ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਭੋਲੀ ਦੇ ਵਿਆਹ ਨੂੰ ਲੈ ਕੇ ਉਹਦੇ ਬਾਪ ਨੂੰ ਬਹੁਤ ਹੀ ਚਿੰਤਾ ਹੁੰਦੀ ਰਹਿੰਦੀ ਸੀ। ਉਸਨੇ ਕਈਆਂ ਕੋਲ ਆਪਣੀ ਧੀ ਦੇ ਰਿਸ਼ਤੇ ਦੀ ਗੱਲ ਕਰੀ ਕਿ ਭਾਈ ਕੋਈ ਚੰਗਾ ਜਿਹਾ ਮੁੰਡਾ ਹੋਵੇ ਤਾਂ ਸਾਨੂੰ ਜ਼ਰੂਰ ਦੱਸ ਪਾਇਓ। ਇਸੇ ਤਰ੍ਹਾਂ ਹੀ ਟਾਈਮ ਲੰਘਦਾ ਗਿਆ ਤੇ ਉਸ ਦੇ ਬਾਪ ਲਈ ਆਪਣੀ ਧੀ ਦੀ ਵਿਆਹ ਲਈ ਹੁੰਦੀ ਉਮਰ ਨੂੰ ਦੇਖ ਕੇ ਬਹੁਤ ਹੀ ਚਿੰਤਾ ਲੱਗੀ ਰਹਿੰਦੀ। ਤੇ ਇੱਕ ਦਿਨ ਉਸਦੇ ਕੋਲ ਉਹਨਾਂ ਦੇ ਪਿੰਡ ਦਾ ਇੱਕ ਆਦਮੀ ਆਇਆ ਤੇ ਉਸਨੇ ਉਹਨਾਂ ਲਈ ਮੁੰਡੇ ਦੀ ਦੱਸ ਪਾਈ ਤੇ ਉਹ ਕਹਿਣ ਲੱਗਾ ਕਿ ਮੁੰਡਾ ਤੇ ਘਰ-ਬਾਰ ਬਹੁਤ ਹੀ ਵਧੀਆ ਹੈ, ਚੱਲ ਮੈਂ ਤੈਨੂੰ ਵਿਖਾ ਕੇ ਲਿਆਵਾਂ। ਤੇ ਉਹ ਭੋਲੀ ਦੇ ਪਿਓ ਨੂੰ ਨਾਲ ਲੈ ਕੇ ਮੁੰਡੇ ਵਾਲਿਆਂ ਦੇ ਘਰੇ ਚਲੇ ਗਏ। ਮੁੰਡੇ ਵਾਲਿਆਂ ਦੇ ਘਰ ਪਹੁੰਚ ਕੇ ਗੇਟ ਤੇ ਜਾ ਕੇ ਉਹਨੇ ਕੋਠੀ ਦਿਖਾਈ ਤੇ ਕਹਿਣ ਲੱਗਿਆ, ਦੇਖਿਆ ਫਿਰ ਕਿਵੇਂ ਵੱਟ ਕੱਢੇ ਪਏ ਨਾ ਘਰ ਵਾਲੇ, ਆਪਣੀ ਧੀ ਨੂੰ ਇਦੋਂ ਚੰਗਾ ਘਰ ਕਿਤੇ ਨਹੀਂ ਮਿਲਣਾ ਤੇ ਬੰਦੇ ਵੀ ਬਹੁਤ ਚੰਗੇ ਆ, ਚੱਲ ਆਪਾਂ ਅੰਦਰ ਜਾ ਕੇ ਗੱਲ ਕਰਦੇ ਆਂ। ਤੇ ਫਿਰ ਉਹ ਅੰਦਰ ਜਾ ਕੇ ਬੈਠ ਜਾਂਦੇ ਆ ਕਿ ਮੁੰਡੇ ਵਾਲਿਆਂ ਨਾਲ ਗੱਲ ਕਰਨ ਲੱਗਦੇ ਆ। ਤੇ ਜੋ ਵਿਚੋਲਾ ਸੀ ਉਹ ਤਾਰੀਫਾਂ ਦੇ ਪੁਲ ਬੰਨਣ ਲੱਗ ਜਾਂਦਾ ਤੇ ਭੋਲੀ ਦੇ ਪਿਓ ਨੂੰ ਕਹਿੰਦਾ, ਦੇਖਿਆ ਬੰਤ ਸਿਆਂ, ਘਰ-ਬਾਰ ਕਿੰਨਾ ਵਧੀਆ ਹੈ ਤੇ ਆਹ ਤੇਰੇ ਕੋਲ ਮੁੰਡਾ ਬੈਠਾ, ਹੁਣ ਤੂੰ ਆਪਣੇ ਅੱਖੀਂ ਵੇਖ ਲੈ ਸਾਰਾ ਕੁਝ, ਫੇਰ ਨਾ ਮੈਨੂੰ ਕੱਲ੍ਹ ਨੂੰ ਕੋਈ ਲਾਂਭਾ ਦੇਈਂ। ਧੀ ਦਾ ਪਿਓ ਹੋਣ ਦੇ ਨਾਤੇ ਕਈ ਖਿਆਲ ਮਨ ਵਿੱਚ ਉਤਰਦੇ ਤੇ ਚੜ੍ਹਦੇ ਆ ਤੇ ਉਸ ਨੂੰ ਸਾਰਾ ਕੁਝ ਪਸੰਦ ਵੀ ਆ ਜਾਂਦਾ ਹੈ। ਉਹ ਹੱਥ ਬੰਨ੍ਹ ਕੇ ਮੁੰਡੇ ਦੀ ਮਾਂ ਨੂੰ ਕਹਿੰਦਾ ਹੈ, ਦੇਖੋ ਜੀ ਸਰਦਾਰਨੀ ਜੀ, ਘਰ-ਬਾਰ ਤੇ ਮੁੰਡਾ ਤਾਂ ਮੈਂ ਵੇਖ ਲਿਆ, ਪਰ ਮੈਂ ਤੁਹਾਡੇ ਅੱਗੇ ਇੱਕੋ ਹੀ ਗੱਲ ਕਰਨੀ ਚਾਹੁੰਦਾ ਹਾਂ ਜੀ ਕਿ ਕੱਲ੍ਹ ਨੂੰ ਆਪਣਾ ਕੋਈ ਫਰਕ ਨਾ ਪਵੇ। ਮੈਂ ਚਾਹੁੰਦਾ ਕਿ ਜੇਕਰ ਤੁਹਾਡੀ ਕੋਈ ਦਾਜ ਦੀ ਮੰਗ ਹੋਵੇ ਤਾਂ ਤੁਸੀਂ ਮੈਨੂੰ ਬੇਝਿਜਕ ਹੋ ਕੇ ਦੱਸ ਦਿਓ। ਤਾਂ ਮੁੰਡੇ ਦੀ ਮਾਂ ਕੋਲ ਬੈਠੀ ਪਹਿਲਾਂ ਤਾਂ ਕਹਿਣ ਲੱਗੀ, ਨਾ ਨਾ ਜੀ, ਸਾਨੂੰ ਤਾਂ ਦਾਜ ਦਾ ਕੁਛ ਵੀ ਨਹੀਂ ਚਾਹੀਦਾ, ਸਾਡੇ ਘਰੇ ਤਾਂ ਰੱਬ ਦਾ ਦਿੱਤਾ ਬਹੁਤ ਕੁਝ ਹੈ। ਹਾਂ, ਮੇਰੇ ਦਿਓਰ ਦੇ ਦੋ ਮੁੰਡਿਆਂ ਦਾ ਰਿਸ਼ਤਾ ਜ਼ਰੂਰ ਹੋਇਆ ਤੇ ਉਹਨਾਂ ਨੂੰ ਇੱਕ ਇੱਕ ਕਿੱਲੇ ਦਾ ਇੱਕ ਇੱਕ ਲੱਖ ਮਿਲਿਆ ਤੇ ਸਾਨੂੰ ਤਾਂ ਐਡਾ ਕੋਈ ਲਾਲਚ ਵੀ ਨਹੀਂ। ਚਲੋ ਮੈਂ ਚਾਹੁੰਦੀ ਹਾਂ ਕਿ ਸਾਨੂੰ ਦਸ ਹਜ਼ਾਰ ਕਿੱਲੇ ਮਗਰ ਘੱਟ ਮਿਲ ਜੇ, ਬਸ ਹੋਰ ਕੀ ਹੈ ਜੀ, ਆਹੀ ਨੱਕ ਮੂੰਹ ਸਾਰਿਆਂ ਨੂੰ ਰੱਖਣਾ ਪੈਂਦਾ ਹੈ। ਆਖਰ ਅਸੀਂ ਵੀ ਐਡੀ ਜ਼ਮੀਨ ਦੇ ਮਾਲਕ ਹਾਂ ਤੇ ਕੱਲ੍ਹ ਨੂੰ ਆਂਢੀ ਗੁਆਂਢੀ ਗੱਲਾਂ ਕਰਨਗੇ ਵੀ ਪਤਾ ਨਹੀਂ ਮੁੰਡਾ ਕਿੱਥੇ ਨੰਗਾਂ ਦੇ ਵਿਆਹ ਲਿਆ ਕਿ ਧੀ ਵਾਲਿਆਂ ਨੇ ਦਾਜ ਵਿੱਚ ਕੁਝ ਨਹੀਂ ਦਿੱਤਾ। ਇੰਨੀ ਗੱਲ ਸੁਣਨ ਦੀ ਦੇਰ ਸੀ ਕਿ ਬੰਤ ਸਿਉਂ ਹੈਰਾਨ ਪਰੇਸ਼ਾਨ ਰਹਿ ਜਾਂਦਾ।
ਤੇ ਸਾਰੀ ਗੱਲ ਸੁਣ ਕੇ ਉਹ ਚਾਹ ਪਾਣੀ ਪੀ ਕੇ ਆਪਣੇ ਘਰ ਆ ਜਾਂਦੇ ਆ। ਘਰ ਆਉਂਦਿਆਂ ਹੀ ਉਸ ਨੂੰ ਉਸਦੀ ਘਰ ਵਾਲੀ ਆ ਕੇ ਸਵਾਲਾਂ ਦੀ ਝੜੀ ਲਗਾ ਦਿੰਦੀ ਹੈ ਕਿ ਪੁੱਛਦੀ ਹੈ, ਜਾ ਆਏ ਜੀ, ਕਿਵੇਂ ਲੱਗਿਆ ਮੁੰਡਾ, ਕਿੰਨੀ ਪੈਲੀ ਹੈ, ਕਿਵੇਂ ਹੈ ਘਰ-ਬਾਰ। ਉਹ ਇੱਕੇ ਸਾਹ ਕਈ ਸਵਾਲ ਕਰ ਦਿੰਦੀ ਹੈ। ਤੇ ਬੰਤ ਸਿੰਘ ਥੋੜ੍ਹਾ ਪਰੇਸ਼ਾਨ ਲੱਗਦਾ ਸੀ ਤੇ ਉਹ ਆ ਕੇ ਮੰਜੇ ਤੇ ਬੈਠ ਜਾਂਦਾ ਤੇ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਪਹਿਲਾਂ ਪਾਣੀ ਦਾ ਗਲਾਸ ਤਾਂ ਲਿਆ, ਫਿਰ ਮੈਂ ਤੇਰੇ ਨਾਲ ਸਾਰੀ ਗੱਲ ਕਰਦਾ। ਫਿਰ ਉਹ ਆਪਣੀ ਘਰਵਾਲੀ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਦਾ ਕਿ ਮੁੰਡੇ ਵਾਲਿਆਂ ਦੀ ਕੋਠੀ ਵੀ ਬਹੁਤ ਸੋਹਣੀ ਹੈ ਤੇ ਮੁੰਡਾ ਵੀ ਬਹੁਤ ਸੋਹਣਾ ਹੈ ਤੇ ਮੈਨੂੰ ਮੁੰਡੇ ਦੀ ਮਾਂ ਦਾ ਸੁਭਾਅ ਵੀ ਚੰਗਾ ਲੱਗਿਆ। ਹਾਂ, ਉਹਨਾਂ ਦੀ ਕੋਠੀ ਵੀ ਖੇਤਾਂ ਵਿੱਚ ਹੀ ਪਾਈ ਹੈ ਤੇ ਕੋਲੇ ਹੀ ਖੇਤ ਵਿੱਚ ਦੋ ਮੋਟਰਾਂ ਲੱਗੀਆਂ ਤੇ ਪੂਰੀ ਦਸ ਕਿੱਲੇ ਜ਼ਮੀਨ ਹੈ ਤੇ ਉਹਨਾਂ ਦੀ ਦਸ ਲੱਖ ਦੀ ਮੰਗ ਹੈ। ਤਾਂ ਭੋਲੀ ਦੀ ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ, ਫਿਰ ਕੀ, ਆਪਾਂ ਸਾਰਾ ਕੁਝ ਵਧੀਆ ਕਰਾਂਗੇ, ਆਪਾਂ ਧੀਆਂ ਪੁੱਤਾਂ ਵਾਸਤੇ ਸਾਰਾ ਕੁਝ ਕਰਦੇ ਹਾਂ, ਕੋਈ ਗੱਲ ਨਾ, ਤੂੰ ਫਿਕਰ ਨਾ ਕਰ, ਆਪਾਂ ਕੋਈ ਨਾ ਕੋਈ ਹੱਲ ਤਾਂ ਜ਼ਰੂਰ ਹੀ ਕਰ ਲਾਂਗੇ। ਜੇਕਰ ਰਿਸ਼ਤਾ ਇੰਨਾ ਚੰਗਾ ਤਾਂ ਆਪਾਂ ਇਹ ਰਿਸ਼ਤਾ ਖੁੰਝਣ ਨਹੀਂ ਦੇਣਾ। ਫਿਰ ਇਸੇ ਤਰ੍ਹਾਂ ਹੀ ਉਧੇੜ ਬੁਣ ਕਰਦਿਆਂ ਉਹਨਾਂ ਨੂੰ ਇੱਕ ਮਹੀਨਾ ਲੰਘ ਜਾਂਦਾ ਹੈ ਤੇ ਉਹ ਪੈਸੇ ਦਾ ਇੰਤਜ਼ਾਮ ਕਰਨ ਲਈ ਆਪਣੇ ਆੜ੍ਹਤੀਏ ਕੋਲ ਜਾਂਦੇ ਹੈ, ਕਦੇ ਕਿਸੇ ਬੈਂਕ ਵੱਲ ਜਾਂਦੇ ਹੈ ਤੇ ਫਿਰ ਆੜ੍ਹਤੀਆ ਉਹਨਾਂ ਨੂੰ ਪੈਸੇ ਦੇਣ ਨੂੰ ਰਾਜ਼ੀ ਹੋ ਜਾਂਦਾ ਹੈ। ਫਿਰ ਉਹ ਵਿਚੋਲੇ ਨੂੰ ਜਾ ਕੇ ਕਹਿੰਦੇ ਆ ਕਿ ਤੂੰ ਭਾਈ ਉਹਨਾਂ ਨਾਲ ਵਿਆਹ ਦੀ ਗੱਲ ਅੱਗੇ ਤੋਰ। ਤੇ ਉਹਨਾਂ ਦੀ ਗੱਲ ਸੁਣ ਕੇ ਵਿਚੋਲਾ ਮੁੰਡੇ ਵਾਲਿਆਂ ਦੇ ਘਰ ਜਾਂਦਾ ਹੈ ਤੇ ਉਹਨਾਂ ਨਾਲ ਉਹ ਵਿਆਹ ਦੀ ਗੱਲ ਅੱਗੇ ਚਲਾਉਂਦਾ ਹੈ। ਵਿਚੋਲੇ ਦੀ ਗੱਲ ਸੁਣ ਕੇ ਉਸ ਦੀ ਮਾਂ ਮੰਨ ਜਾਂਦੀ ਹੈ ਤੇ ਫਿਰ ਇੱਕ ਮਹੀਨੇ ਬਾਅਦ ਵਿਆਹ ਤੈਅ ਕੀਤਾ ਜਾਂਦਾ ਹੈ ਤੇ ਸਾਰੀਆਂ ਰਸਮਾਂ ਬਹੁਤ ਵਧੀਆ ਢੰਗ ਨਾਲ ਕੀਤੀਆਂ ਜਾਂਦੀਆਂ। ਵਿਚੋਲਾ ਜਦੋਂ ਰਿਸ਼ਤਾ ਲੈ ਕੇ ਉਹਨਾਂ ਦੇ ਘਰ ਆਉਂਦਾ ਤਾਂ ਉਸ ਦੀ ਮਾਂ ਨੂੰ ਦੱਸਦਾ ਕਿ ਬਈ ਉਹਨਾਂ ਦੀ ਤਿੰਨ ਕਿੱਲੇ ਜ਼ਮੀਨ ਸੀ, ਉਹਨਾਂ ਨੇ ਜ਼ਮੀਨ ਗਹਿਣੇ ਕਰਕੇ ਸਾਰਾ ਪੈਸੇ ਦਾ ਪ੍ਰਬੰਧ ਕਰ ਲਿਆ। ਤੇ ਇਹ ਗੱਲ ਸੁਣਦਾ ਉਸ ਦਾ ਪੁੱਤਰ ਨਾਲ ਦੇ ਕਮਰੇ ਵਿੱਚ ਬੈਠਾ ਸੁਣ ਕੇ ਬਹੁਤ ਹੀ ਫਿਕਰਾਂ 'ਚ ਪੈ ਜਾਂਦਾ ਕਿ ਕਿਵੇਂ ਮੇਰੀ ਮਾਂ ਨੇ ਦਾਜ ਮੰਗ ਕੇ ਇੱਕ ਧੀ ਦੇ ਪਿਓ ਦੇ ਸਾਰੀ ਜ਼ਮੀਨ ਹੀ ਗਹਿਣੇ ਕਰਵਾ ਦਿੱਤੀ। ਫਿਰ ਉਹਨਾਂ ਨੇ ਆਪਣੀ ਧੀ ਦੇ ਵਿਆਹ ਤੇ ਪੂਰਾ ਜ਼ੋਰ ਲਗਾ ਦਿੱਤਾ ਤੇ ਫਿਰ ਭੋਲੀ ਵਿਆਹ ਕੇ ਆਪਣੇ ਸਹੁਰੇ ਘਰ ਆਉਂਦੀ ਹੈ ਤੇ ਵਿਆਹ ਤੋਂ ਬਾਅਦ ਜੋ ਰਸਮਾਂ ਹੁੰਦੀਆਂ ਉਹ ਸਾਰੀਆਂ ਕੀਤੀਆਂ ਜਾਂਦੀਆਂ। ਤੇ ਫਿਰ ਇੱਕ ਦਿਨ ਉਹ ਕਮਰੇ ਵਿੱਚ ਬੈਠੀ ਫੋਨ ਤੇ ਆਪਣੀ ਮਾਂ ਨਾਲ ਗੱਲਾਂ ਕਰਦੀ ਸੀ ਤਾਂ ਉਹਦੀ ਸੱਸ ਅੰਦਰ ਆਉਂਦੀ ਹੈ ਤੇ ਆ ਕੇ ਉਹਨੂੰ ਕਹਿੰਦੀ ਹੈ, ਧੀਏ ਕੀ ਕਰਦੀ ਹੈ ਤੂੰ ਅੰਦਰ ਬੈਠੀ, ਤੂੰ ਬਾਹਰ ਆ ਜਾ। ਤਾਂ ਉਹ ਆਪਣੀ ਸੱਸ ਨੂੰ ਬੋਲਦੀ ਹੈ, ਮੰਮੀ ਜੀ ਮੈਂ ਆਪਣੀ ਮੰਮੀ ਨਾਲ ਫੋਨ ਤੇ ਗੱਲ ਕਰਦੀ ਹਾਂ।
ਮੈਂ ਗੱਲ ਖਤਮ ਕਰਕੇ ਬਾਹਰ ਆਵਾਂਗੀ। ਤੇ ਸੱਸ ਕਹਿੰਦੀ ਆ ਕਿ ਤੂੰ ਛੇਤੀ ਛੇਤੀ ਆ ਤੇ ਆ ਕੇ ਚੁੱਲ੍ਹਾ ਚੌਂਕਾ ਸੰਭਾਲ। ਚੁੱਲ੍ਹੇ ਚੌਂਕੇ ਦੀ ਗੱਲ ਸੁਣ ਕੇ ਭੋਲੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹਨੂੰ ਕਹਿੰਦੀ ਹੈ ਕਿ ਮੰਮੀ ਜੀ, ਮੈਂ ਤਾਂ ਕਦੇ ਰੋਟੀ ਨਹੀਂ ਬਣਾਈ ਤੇ ਨਾ ਹੀ ਮੈਨੂੰ ਰੋਟੀ ਬਣਾਉਣੀ ਆਉਂਦੀ ਹੈ। ਆਪਣੇ ਘਰ ਜੋ ਕੰਮ ਵਾਲੀ ਰੱਖੀ ਹੈ, ਉਹ ਆਪੇ ਰੋਟੀ ਬਣਾ ਲੂਗੀ। ਇਹ ਗੱਲ ਸੁਣ ਕੇ ਸੱਸ ਗੁੱਸੇ 'ਚ ਆ ਜਾਂਦੀ ਹੈ ਤੇ ਆ ਕੇ ਉਹ ਸਾਰੀ ਗੱਲ ਆਪਣੇ ਮੁੰਡੇ ਨੂੰ ਦੱਸਦੀ ਆ। ਤੇ ਫਿਰ ਮੁੰਡਾ ਕਹਿੰਦਾ, ਕੋਈ ਨਹੀਂ ਮਾਂ, ਆਪੇ ਹੌਲੀ ਹੌਲੀ ਲੱਗ ਜੂਗੀ, ਹਜੇ ਉਹ ਨਵੀਂ ਨਵੀਂ ਆਈ ਹੈ। ਤਾਂ ਮਾਂ ਆਪਣੇ ਪੁੱਤਰ ਦੀ ਇੱਕ ਵੀ ਗੱਲ ਨਹੀਂ ਸੁਣਦੀ ਤੇ ਉਸ ਨੂੰ ਕਹਿੰਦੀ ਹੈ, ਪੁੱਤ, ਹਜੇ ਤਾਂ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਆਪਾਂ ਕਿਉਂ ਇਹਨਾਂ ਨੂੰ ਤਲਾਕ ਹੀ ਦੇ ਦਈਏ? ਇਹਨੇ ਤਾਂ ਮੈਨੂੰ ਅੱਜ ਹੀ ਜਵਾਬ ਦੇ ਦਿੱਤਾ ਤੇ ਕੱਲ੍ਹ ਨੂੰ ਤਾਂ ਇਹਨੇ ਆਪਣੇ ਸਿਰ ਤੇ ਚੜ੍ਹ ਜਾਣਾ। ਆਪਣੀ ਮਾਂ ਦੀ ਇਹ ਗੱਲ ਸੁਣ ਕੇ ਮੁੰਡਾ ਕਹਿੰਦਾ, ਮਾਂ ਤਲਾਕ? ਐਡੀ ਛੇਤੀ ਤਲਾਕ ਕਿਵੇਂ ਦੇ ਦਈਏ? ਹਜੇ ਤਾਂ ਆਪਾਂ ਉਹਨਾਂ ਤੋਂ ਕੱਲ੍ਹ ਹੀ ਪੰਦਰਾਂ ਵੀਹ ਲੱਖ ਰੁਪਈਆ ਦਾਜ ਲਿਆ। ਤੇ ਮੁੰਡੇ ਦੀ ਇਹ ਗੱਲ ਸੁਣ ਕੇ ਉਸ ਦੀ ਮਾਂ ਉੱਥੋਂ ਉੱਠ ਕੇ ਚਲੀ ਜਾਂਦੀ ਹੈ। ਤੇ ਫਿਰ ਇਸੇ ਤਰ੍ਹਾਂ ਹੀ ਅਗਲੇ ਦਿਨ ਜਦੋਂ ਉਸ ਦੀ ਨੂੰਹ ਨਾ ਉੱਠੀ ਤਾਂ ਉਹ ਉਸ ਦੀ ਸੱਸ ਫਿਰ ਉਸ ਨੂੰ ਕਮਰੇ ਵਿੱਚ ਉਠਾਉਣ ਜਾਂਦੀ ਹੈ ਤੇ ਨਾਲੇ ਉਸ ਕੋਲ ਜਾ ਕੇ ਬੁੜਬੁੜ ਕਰਦੀ ਹੈ ਤੇ ਜਾ ਕੇ ਕਹਿੰਦੀ ਹੈ, ਮਹਾਰਾਣੀ ਬਣੀ ਪਈ ਐ, ਨੌ ਵੱਜ ਗਏ ਐ, ਉੱਠ ਕੇ ਕੋਈ ਕੰਮ ਧੰਦਾ ਕਰ ਲਿਆ ਕਰ। ਤੇ ਨੂੰਹ ਕਹਿੰਦੀ ਹੈ, ਮਾਂ ਜੀ, ਮੈਂ ਤਾਂ ਕੋਈ ਕੰਮ ਨਹੀਂ ਕਰਨਾ, ਮੈਂ ਤਾਂ ਇੱਥੇ ਰਾਜ ਕਰਨਾ ਹੀ ਹੈ ਤੇ ਮੈਂ ਰਾਜ ਹੀ ਕਰਨਾ ਹੈ। ਨਾ ਮੈਨੂੰ ਕੋਈ ਕੰਮ ਕਰਨਾ ਆਉਂਦਾ ਹੈ ਤੇ ਨਾ ਤੁਸੀਂ ਮੈਨੂੰ ਕੱਲ੍ਹ ਤੋਂ ਕਿਸੇ ਕੰਮ ਨੂੰ ਕਰਨ ਲਈ ਕਹਿਣਾ ਹੈ। ਤਾਂ ਫਿਰ ਸੱਸ ਬਹੁਤ ਗੁੱਸੇ ਵਿੱਚ ਆਉਂਦੀ ਹੈ ਤੇ ਫਿਰ ਆਪਦੇ ਮੁੰਡੇ ਕੋਲ ਆ ਕੇ ਸ਼ਿਕਾਇਤਾਂ ਲਾਉਂਦੀ ਹੈ ਤੇ ਆਪਣੇ ਮੁੰਡੇ ਨੂੰ ਕਹਿਣ ਲੱਗੀ, ਪੁੱਤ ਐਂ ਤਾਂ ਨਹੀਂ ਸਰਨਾ, ਆਪਾਂ ਨੂੰ ਤਾਂ ਹੁਣ ਕੁਝ ਕਰਨਾ ਹੀ ਪਊ। ਤੂੰ ਇਹਦੇ ਮਾਂ ਪਿਓ ਨੂੰ ਫੋਨ ਕਰ ਤੇ ਨਾਲੇ ਆਪਾਂ ਸਰਪੰਚ ਨੂੰ ਵੀ ਘਰੇ ਬੁਲਾਉਂਦੇ ਹਾਂ ਤੇ ਫਿਰ ਆਪਾਂ ਕੋਈ ਗੱਲ ਕਰਦੇ। ਫਿਰ ਅਗਲੇ ਦਿਨ ਉਹਨਾਂ ਨੇ ਸਰਪੰਚ ਨੂੰ ਵੀ ਘਰੇ ਬੁਲਾ ਲਿਆ ਤੇ ਉਹਦੇ ਮਾਂ ਪਿਓ ਵੀ ਆ ਗਏ। ਫਿਰ ਉਹਦੀ ਸੱਸ ਨੇ ਸਰਪੰਚ ਅੱਗੇ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਸਰਪੰਚ ਨੂੰ ਕਹਿਣ ਲੱਗੀ ਕਿ ਦੇਖੋ ਸਰਪੰਚ ਸਾਹਿਬ, ਇਹ ਕੱਲ੍ਹ ਦੀ ਸਾਡੇ ਘਰ ਵਿਆਹ ਕੇ ਆਈ ਹੈ ਤੇ ਘਰ ਵਿੱਚ ਕੋਈ ਕੰਮ ਦਾ ਡੱਕਾ ਨਹੀਂ ਤੋੜਦੀ ਤੇ ਮੈਨੂੰ ਗੱਲ ਗੱਲ ਤੇ ਜਵਾਬ ਦਿੰਦੀ ਰਹਿੰਦੀ ਹੈ। ਤੇ ਫਿਰ ਸਰਪੰਚ ਉਹਨਾਂ ਦੀ ਨੂੰਹ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਕਹਿੰਦਾ, ਦੱਸੋ ਭਾਈ, ਇਹ ਗੱਲ ਸਾਰੀ ਠੀਕ ਹੈ? ਤਾਂ ਭੋਲੀ ਕਹਿੰਦੀ ਹੈ, ਹਾਂਜੀ, ਇਹ ਸਭ ਠੀਕ ਹੈ। ਤਾਂ ਉਹਦੀ ਸੱਸ ਕਹਿਣ ਲੱਗੀ, ਦੇਖਿਆ ਸਰਪੰਚ ਸਾਹਿਬ, ਇਹ ਤਾਂ ਤੁਹਾਡੇ ਮੂੰਹ ਤੇ ਵੀ ਨਹੀਂ ਮੁੱਕਰਦੀ, ਇਹ ਸਾਰੀਆਂ ਗੱਲਾਂ ਸੱਚ ਨੇ ਤੇ ਮੈਂ ਸੱਚ ਹੀ ਕਹਿੰਦੀ ਹਾਂ।
ਤੇ ਇਹ ਸਾਰੀਆਂ ਗੱਲਾਂ ਕੋਲ ਖੜਾ ਉਸਦਾ ਮੁੰਡਾ ਵੀ ਸੁਣਦਾ ਸੀ। ਮੁੰਡਾ ਸਾਰੀ ਗੱਲ ਸੁਣ ਕੇ ਆਪਣੀ ਪਤਨੀ ਕੋਲ ਜਾ ਕੇ ਖੜ ਜਾਂਦਾ ਹੈ ਤੇ ਕਹਿੰਦਾ ਹੈ, ਸਰਪੰਚ ਸਾਹਿਬ, ਸਾਰੀ ਗੱਲ ਤੁਹਾਨੂੰ ਮੈਂ ਦੱਸਦਾ ਕਿ ਜਦੋਂ ਵਿਚੋਲਾ ਸਾਡੇ ਘਰ ਆਇਆ ਸੀ ਰਿਸ਼ਤਾ ਲੈ ਕੇ, ਤਾਂ ਮੇਰੀ ਮਾਂ ਨੇ ਉਸ ਟਾਈਮ ਇਕੱਲਾ ਦਾਜ ਹੀ ਮੰਗਿਆ ਸੀ, ਹੋਰ ਮੇਰੀ ਮਾਂ ਨੇ ਕੁਝ ਨਹੀਂ ਮੰਗਿਆ। ਨਾ ਤਾਂ ਉਸਨੇ ਕਿਹਾ ਸੀ ਕਿ ਮੇਰੀ ਨੂੰਹ ਸੰਸਕਾਰੀ ਹੋਵੇ ਤੇ ਨਾ ਹੀ ਐ ਮੰਗਿਆ ਸੀ ਕਿ ਮੇਰੀ ਨੂੰਹ ਪੜ੍ਹੀ ਲਿਖੀ ਆਵੇ ਤੇ ਸਾਡੇ ਘਰ ਦਾ ਸਾਰਾ ਕੰਮਕਾਰ ਕਰੇ ਤੇ ਸਾਡੇ ਸਾਰਿਆਂ ਦਾ ਆਦਰ ਕਰੇ। ਮੇਰੀ ਮਾਂ ਨੂੰ ਤਾਂ ਸਿਰਫ ਪੈਸਾ ਚਾਹੀਦਾ ਸੀ ਤੇ ਉਹ ਇਸ ਨੂੰ ਮਿਲ ਗਿਆ। ਹੁਣ ਇਸ ਲਈ ਮੈਂ ਹੀ ਸੀ ਜੋ ਆਪਣੀ ਪਤਨੀ ਨੂੰ ਘਰ ਦਾ ਕੰਮ ਕਰਨ ਤੋਂ ਰੋਕਿਆ ਸੀ। ਮੈਂ ਆਪਣੀ ਮਾਂ ਦਾ ਇਕਲੌਤਾ ਪੁੱਤਰ ਹੋਣ ਕਰਕੇ ਆਪਣੀ ਮਾਂ ਦੇ ਮੂਹਰੇ ਬੋਲ ਨਾ ਸਕਿਆ, ਪਰ ਮੈਂ ਸੋਚਿਆ ਜ਼ਰੂਰ ਸੀ ਕਿ ਇੱਕ ਦਿਨ ਮੈਂ ਆਪਣੀ ਮਾਂ ਨੂੰ ਸਬਕ ਜ਼ਰੂਰ ਸਿਖਾਉਣਾ ਹੈ। ਤੇ ਇਸ ਲਈ ਮੈਂ ਹੀ ਆਪਣੀ ਪਤਨੀ ਨੂੰ ਕਿਹਾ ਸੀ ਕਿ ਤੂੰ ਕੋਈ ਵੀ ਕੰਮ ਨਹੀਂ ਕਰਨਾ ਤੇ ਜਦੋਂ ਤੈਨੂੰ ਮਾਂ ਕੰਮ ਨੂੰ ਕਵੇ ਤਾਂ ਤੂੰ ਮਾਂ ਨੂੰ ਇਹੀ ਕਹਿਣਾ ਕਿ ਮੈਂ ਤਾਂ ਇੱਥੇ ਰਾਜ ਕਰਨ ਆਈ ਹਾਂ, ਕਿਉਂਕਿ ਮਾਂ ਨੇ ਰਿਸ਼ਤਾ ਕਰਨ ਵੇਲੇ ਇਹੀ ਕਿਹਾ ਸੀ ਕਿ ਸਾਨੂੰ ਤਾਂ ਦਸ ਲੱਖ ਚਾਹੀਦਾ ਹੈ ਤੇ ਉਹਨਾਂ ਦੀ ਕੁੜੀ ਇੱਥੇ ਆ ਕੇ ਰਾਜ ਕਰੂਗੀ। ਤੇ ਫਿਰ ਮੈਂ ਵੀ ਆਪਣੀ ਪਤਨੀ ਨੂੰ ਕਹਿ ਦਿੱਤਾ ਕਿ ਤੂੰ ਸਿਰਫ ਰਾਜ ਹੀ ਕਰ ਤੇ ਮੈਂ ਤੈਨੂੰ ਇੱਥੇ ਰਾਜ ਹੀ ਕਰਾਉਣਾ। ਆਪਣੀ ਧੀ ਨੂੰ ਰਾਜ ਕਰਾਉਣ ਵਾਸਤੇ ਇੱਕ ਪਿਓ ਨੇ ਆਪਣੇ ਤਿੰਨ ਕਿੱਲੇ ਗਹਿਣੇ ਰੱਖ ਦਿੱਤੇ ਕਿ ਉਸ ਦੀ ਧੀ ਆਪਣੇ ਸਹੁਰੇ ਘਰ ਜਾ ਕੇ ਸੁਖੀ ਵਸੇ। ਤੇ ਮਾਂ, ਤੂੰ ਦਾਜ ਮੰਗਣ ਲੱਗੀ ਨੇ ਜਮਾਂ ਵੀ ਨਹੀਂ ਸੋਚਿਆ ਕਿ ਜਿਹਨੇ ਆਪਣੀ ਐਡੀ ਵੱਡੀ ਧੀ ਪਾਲ ਪੋਸ ਕੇ ਆਪਣੇ ਘਰ ਦੇ ਦਿੱਤੀ, ਉਹਦੇ ਕੋਲ ਪਿੱਛੇ ਹੋਰ ਰਹਿ ਵੀ ਕੀ ਗਿਆ। ਭੋਲੀ ਦਾ ਘਰ ਵਾਲਾ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਮਾਂ, ਹਜੇ ਵੀ ਟਾਈਮ ਆ, ਤੂੰ ਸੋਚ ਕੇ ਦੱਸ ਕਿ ਤੈਨੂੰ ਧੀਆਂ ਵਰਗੀ ਨੂੰਹ ਚਾਹੀਦੀ ਹੈ ਜਾਂ ਦਾਜ ਚਾਹੀਦਾ। ਤਾਂ ਇਸ ਗੱਲ ਨੂੰ ਸੁਣ ਕੇ ਉਸ ਦੀ ਮਾਂ ਬਹੁਤ ਸ਼ਰਮਿੰਦਾ ਹੋਈ ਤੇ ਹੱਥ ਜੋੜ ਕੇ ਮਾਫੀ ਮੰਗਣ ਲੱਗੀ ਤੇ ਆਪਣੇ ਪੁੱਤਰ ਨੂੰ ਕਹਿਣ ਲੱਗੀ, ਪੁੱਤਰਾ, ਮੈਨੂੰ ਤਾਂ ਧੀਆਂ ਵਰਗੀ ਨੂੰਹ ਹੀ ਚਾਹੀਦੀ ਹੈ, ਮੈਨੂੰ ਦਾਜ ਨਹੀਂ ਚਾਹੀਦਾ। ਤੇ ਮੈਨੂੰ ਤਾਂ ਇਹ ਚਾਹੀਦਾ ਕਿ ਮੇਰੇ ਨੂੰਹ ਪੁੱਤ ਆਪਣੇ ਘਰ ਦੇ ਵਿਹੜੇ ਵਿੱਚ ਹੱਸਣ ਖੇਡਣ ਤੇ ਉਹਨਾਂ ਨੂੰ ਦੇਖ ਕੇ ਮੈਂ ਸਦਾ ਖੁਸ਼ ਰਵਾਂ। ਇਹ ਗੱਲ ਸੁਣ ਕੇ ਉਸ ਦੇ ਨੂੰਹ ਪੁੱਤਰ ਉਸ ਦੇ ਕੋਲ ਆਏ ਤੇ ਉਸ ਦੇ ਪੈਰੀਂ ਹੱਥ ਲਾਏ ਤੇ ਉਸਨੇ ਵੀ ਆਪਣੇ ਨੂੰਹ ਪੁੱਤਰ ਨੂੰ ਗਲ ਨਾਲ ਲਾ ਲਿਆ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।